ਉਸ ਗਰੁੱਪ ਦੇ ਵਿੱਚ ਭਾਜੀ ਫੋਟੋਆਂ ਆਈਆਂ, ਬਾਪੂ ਜੀ ਅ, ਪੋਚਾ ਮਾਰਦੇ ਪਏ ਆ ਆਪਣੀ ਦਸਤਾਰ ਉਤਾਰ ਕੇ ਔਰ ਬਾਅਦ ਚ ਰੋਂਦੇ ਪਏ ਆ ਔਰ ਗਾਰਡ ਲਾਗੇ ਖਲੋਤਾ, ਉਹ ਇਸ ਤਰ੍ਹਾਂ ਇਸ਼ਾਰਾ ਕਰਦਾ ਪਿਆ ਹੈ। ਔਰ ਜਦੋਂ ਉਹ ਫੋਟੋਆਂ ਦੇਖੀਆਂ ਤੇ ਉਦੋਂ ਕਿ ਇੱਕ ਸ਼ਰਮ ਜਿਹੀ ਮਹਿਸੂਸ ਹੋਈ ਆਪਣੇ ਆਪ ਤੇ, ਇਨਸਾਨ ਹੋਣ ਤੇ ਹੀ ਇੱਕ ਸ਼ਰਮ ਜਿਹੀ ਮਹਿਸੂਸ ਹੋਈ। ਮੇਰੇ ਸੀਨੀਅਰ ਨੇ ਕੋਈ ਐਕਸ਼ਨ ਨਹੀਂ ਲਿਆ, ਮੇਰੇ ਸੀਨੀਅਰ ਨੇ ਕੋਈ ਇਸ ਫੋਟੋਆਂ ਉੱਤੇ ਕੋਈ ਰਿਐਕਟ ਨਹੀਂ ਕੀਤਾ।
ਕਿਆ ਕਰ ਪੇਸ਼ਾਬ ਵਿੱਚ ਨਿਕਲ ਗਿਆ ਮੈਂ।
ਕੋਈ ਬਾਬਾ, ਰੋਣਾ ਨਹੀਂ, ਰੋਣਾ ਨਹੀਂ।
ਅੱਗ ਬੁਗਲਾ ਕੁੱਤਾ ਬਾਲ ਹੋ ਗਈ।
ਔਰ ਉਹ ਜ਼ੋਰ-ਜ਼ੋਰ ਦੀ ਬੋਲ ਰਹੀ ਆ, ਇਹ ਸਿੱਖ ਨਹੀਂ ਹੈ, ਹਿੰਦੂ ਹੈ, ਸਿੱਖ ਨਹੀਂ ਹੈ, ਹਿੰਦੂ ਹੈ, ਤੂੰ ਝੂਠ ਬੋਲਦੀ ਹੈ। ਮੈਂ ਕਿਹਾ ਚਾਹੇ ਸਿੱਖ ਹੈ ਚਾਹੇ ਹਿੰਦੂ ਆ, ਸਿਰ ਦਾ ਤਾਜ ਤੇ ਪੈਰਾਂ 'ਚ ਆ ਗਿਆ ਨਾ। ਤੂੰ ਕਿਉਂ ਬੋਲਦੀ ਪਈ? ਉਹਦੇ ਪਰਨਾ ਬੰਨਿਆ ਹੋਇਆ ਸੀ। ਮੈਂ ਕਿਹਾ ਜਦੋਂ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਆ, ਮੈਂ ਕਿਹਾ ਅਸੀਂ ਸਿਰ ਤੇ ਰੁਮਾਲਾ ਬੰਨ੍ਹ ਕੇ ਜਾਂਦੇ ਆ। ਮੈਂ ਕਿਹਾ ਉਹ ਰੁਮਾਲੇ ਦੀ ਵੀ ਓਨੀ ਅਹਿਮੀਅਤ ਹੈ ਜਿੰਨੀ ਪੱਗ ਦੀ ਹੈ। ਤੇ ਮੈਂ ਕਿਹਾ ਚਾਹੇ ਉਹ ਪਰਨਾ ਸੀ, ਚਾਹੇ ਉਹ ਕੁਝ ਵੀ ਸੀ, ਪਰ ਉਹ ਹੈ ਤੇ ਸਿਰ ਦੇ ਉੱਤੇ ਸੀ ਨਾ, ਸਜਾਇਆ ਹੋਇਆ ਸੀ ਨਾ, ਉਹਨਾਂ ਨੇ ਆਪਣਾ ਸਿਰ ਢੱਕਿਆ ਹੋਇਆ ਸੀ। ਕਿ ਤੂੰ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਕਿਉਂ ਬੋਲਦੀ ਆ? ਕਿ ਤੂੰ ਜੈ ਸ਼੍ਰੀ ਰਾਮ ਜਾਂ ਕੁਛ ਇਹ ਕਿਉਂ ਨਹੀਂ ਬੋਲਦੀ, ਤੂੰ ਹਿੰਦੂ ਹੈ? ਮੈਨੂੰ ਇਸ ਗੱਲ ਤੋਂ ਵੀ ਬੜਾ ਧੱਕਾ ਲੱਗਦਾ ਹੈ। ਮੈਂ ਕਿਹਾ ਪਰਮਾਤਮਾ ਤੇ ਇੱਕ ਹੀ ਸੀ, ਇਹ ਲੋਕਾਂ ਨੇ ਵੰਡਿਆ ਹੋਇਆ। ਜੇ ਮੈਂ ਜੈ ਸ਼੍ਰੀ ਰਾਮ ਬੋਲਦੀ ਆ ਤਾਂ ਵੀ ਠੀਕ ਹੈ ਤੇ ਜੇ ਮੈਂ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਬੋਲਦੀ ਤਾਂ ਵੀ ਠੀਕ ਹੈ। ਮੈਨੂੰ ਤੇ ਇਹਨਾਂ ਦੋਨਾਂ ਦੇ ਵਿੱਚੋਂ ਕੋਈ ਫਰਕ ਨਹੀਂ ਲੱਭਦਾ।
ਤੁਹਾਨੂੰ ਕਹਿਣਾ ਚਾਹੀਦਾ ਸੀਗਾ ਘੱਟੋ ਘੱਟ ਤੁਸੀਂ ਇਨਸਾਨ ਤਾਂ ਬਣੋ ਪਹਿਲਾਂ।
ਸਭ ਤੋਂ ਪਹਿਲਾਂ ਭਾਜੀ ਮੈਨੂੰ ਨਾ ਪੱਗ ਦਾ ਮਸਲਾ ਲੱਗਾ, ਨੌਕਰੀ ਦਾ ਤੇ ਬਾਅਦ ਦਾ ਮਸਲਾ ਹੈ, ਸਭ ਤੋਂ ਪਹਿਲਾਂ ਪੱਗ ਦਾ ਲੱਗਾ, ਜਿਹੜੇ ਸਾਡਾ ਸਿਰ ਦਾ ਤਾਜ ਹੈ। ਸਭ ਤੋਂ ਪਹਿਲਾਂ ਮੈਨੂੰ ਪੱਗ ਦਾ ਲੱਗਾ। ਜਦੋਂ ਫੋਟੋਆਂ ਦੇਖੀਆਂ ਨਾ, ਬਜ਼ੁਰਗ ਹੈ, ਸਾਡੇ ਵੀ ਫੈਮਿਲੀ 'ਚ ਬਜ਼ੁਰਗ ਹੈ, ਠੀਕ ਹੈ, ਉਹ ਬਜ਼ੁਰਗਾਂ ਦੀਆਂ ਜਦੋਂ ਮੈਂ ਤਸਵੀਰਾਂ ਦੇਖੀਆਂ, ਮੇਰੇ ਤੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਕਿ ਜੇ ਅਸੀਂ ਇਹ ਹੁੰਦਾ ਫਿਰ ਅਸੀਂ ਅੱਖਾਂ ਬੰਦ ਕਰ ਲਾਂਗੇ ਤੇ ਫਿਰ ਜਾਈ ਜਾਓ, ਫਿਰ ਸਾਡੇ ਕੈਂਡਲਾਂ ਲੈ ਕੇ ਇੱਕ ਔਰਤ ਦੀ ਜਦੋਂ ਇੱਜ਼ਤ ਲੁੱਟ ਜਾਂਦੀ, ਫਿਰ ਕੈਂਡਲਾਂ ਲੈ ਕੇ ਨਿਕਲਣ ਦਾ ਕੀ ਫਾਇਦਾ?
ਕਿਆ ਕਰ ਪੇਸ਼ਾਬ ਵਿੱਚ ਨਿਕਲ ਗਿਆ ਮੈਂ।
ਕੋਈ ਬਾਬਾ, ਰੋਣਾ ਨਹੀਂ, ਰੋਣਾ ਨਹੀਂ।
ਅੱਗ ਬੁਗਲਾ ਕੁੱਤਾ ਬਾਲ ਹੋ ਗਈ।
ਸਾਡੇ ਨਾਲ ਭੈਣ ਲਵਲੀ ਮੌਜੂਦ ਹੈ, ਜਿਨ੍ਹਾਂ ਨੇ ਨੌਕਰੀ ਖਤਰੇ 'ਚ ਪਾ ਕੇ ਤੇ ਇਸ ਬਾਪੂ ਨਾਲ ਖੜੇ ਆ। ਭੈਣੇ, ਉਸ ਗਰੁੱਪ ਦੇ ਵਿੱਚ ਕੀ ਫੋਟੋਆਂ ਆਈਆਂ, ਕੀ ਲਿਖ ਕੇ ਆਇਆ, ਕੀ ਰਿਐਕਸ਼ਨ ਮਿਲੇ ਸਟਾਫ ਵੱਲੋਂ, ਤੁਹਾਨੂੰ ਨੌਕਰੀ ਤੋਂ ਕੱਢਿਆ ਗਿਆ, ਕੀ ਧਮਕੀਆਂ ਮਿਲੀਆਂ?
ਉਸ ਗਰੁੱਪ ਦੇ ਵਿੱਚ ਭਾਜੀ ਫੋਟੋਆਂ ਆਈਆਂ, ਬਾਪੂ ਜੀ ਪੋਚਾ ਮਾਰਦੇ ਪਏ ਆ ਆਪਣੀ ਦਸਤਾਰ ਉਤਾਰ ਕੇ ਔਰ ਬਾਅਦ ਚ ਰੋਂਦੇ ਪਏ ਆ ਔਰ ਗਾਰਡ ਲਾਗੇ ਖਲੋਤਾ, ਉਹ ਇਸ ਤਰ੍ਹਾਂ ਇਸ਼ਾਰਾ ਕਰਦਾ ਪਿਆ ਹੈ। ਔਰ ਜਦੋਂ ਉਹ ਫੋਟੋਆਂ ਦੇਖੀਆਂ ਤੇ ਉਦੋਂ ਕਿ ਇੱਕ ਸ਼ਰਮ ਜਿਹੀ ਮਹਿਸੂਸ ਹੋਈ ਆਪਣੇ ਆਪ ਤੇ, ਇਨਸਾਨ ਹੋਣ ਤੇ ਹੀ ਇੱਕ ਸ਼ਰਮ ਜਿਹੀ ਮਹਿਸੂਸ ਹੋਈ ਕਿ ਜੇ ਮੈਂ ਇਹ ਫੋਟੋਆਂ ਦੇ ਉੱਤੇ ਨਾ ਨਾਲ ਖੜ੍ਹਾ ਤੇ ਮੇਰੀ ਜ਼ਮੀਰ ਅੰਦਰੋਂ ਇਹ ਆਵਾਜ਼ ਨਹੀਂ ਦਿੱਤੀ ਕਿ ਮੈਂ ਫੋਟੋਆਂ ਵੇਖ ਕੇ ਚੁੱਪ ਰਵਾਂ, ਤੇ ਮੈਂ ਫੋਟੋਆਂ ਵੇਖ ਕੇ ਬੋਲੀ। ਔਰ ਮੈਂ ਫੋਟੋਆਂ ਦਾ ਇਹ ਉਹਨਾਂ ਆਪਣੇ ਸੀਨੀਅਰਾਂ ਨੂੰ ਕਿਹਾ ਕਿ ਤੁਸੀਂ ਕਰੋ ਕੋਈ। ਜਦੋਂ ਮੇਰੇ ਸੀਨੀਅਰ ਨੇ ਕੋਈ ਐਕਸ਼ਨ ਨਹੀਂ ਲਿਆ, ਮੇਰੇ ਸੀਨੀਅਰ ਨੇ ਕੋਈ ਇਸ ਫੋਟੋਆਂ ਉੱਤੇ ਕੋਈ ਰਿਐਕਟ ਨਹੀਂ ਕੀਤਾ, ਉਹਨਾਂ ਨੇ ਉਹਨਾਂ ਨੂੰ ਜਿਹੜੇ ਗਾਰਡ ਹੈ ਉਹ ਉੱਥੋਂ ਜਾ ਚੁੱਕੇ, ਕਿਉਂਕਿ ਉਦੋਂ ਉੱਥੇ ਮੀਡੀਆ ਪਹੁੰਚ ਚੁੱਕਿਆ ਸੀ। ਮੇਰੇ ਸੀਨੀਅਰਾਂ ਨੂੰ ਗਾਰਡ ਨੂੰ ਬੁਲਾਇਆ, ਚਾਹੇ ਪਤਾ ਨਹੀਂ ਮੀਡੀਆ ਦੇ ਪ੍ਰੈਸ਼ਰ ਦੇ ਵਿੱਚ ਆ ਕੇ ਜਾਂ ਪੁਲਿਸ ਦੇ ਪ੍ਰੈਸ਼ਰ ਵਿੱਚ ਆ ਕੇ ਉਹ ਸਰਦਾਰ ਜੀ ਆਏ, ਉਹਨਾਂ ਨੇ ਹੱਥ ਜੋੜ ਕੇ ਮਾਫੀਆ, ਉਹ ਅੱਜ ਵੀ ਮਾਫੀਆ ਮੰਗਦੇ ਪਏ ਸਰਦਾਰ ਜੀ ਕਿ ਮੇਰੇ ਕੋਲ ਗਲਤੀ ਹੋ ਗਈ ਹੈ, ਮੈਂ ਗਲਤੀ ਕਰ ਚੁੱਕਿਆ ਵਾਂ। ਉਹ ਮਾਫੀਆ ਤੇ ਮਾਫੀਆ ਮੰਗੀ ਜਾ ਰਹੇ, ਪਰ ਉਹ ਜਿਹੜੇ ਭੈਣ ਹੈ ਉਹਨਾਂ ਦਾ ਕੋਈ ਵੀ, ਉਹਨਾਂ ਦੀਆਂ ਧਮਕੀਆਂ ਆ ਰਹੀਆਂ ਦੋ ਵਜੇ ਤੋਂ ਬਾਅਦ ਮੈਨੂੰ,
ਕੀ ਕੀ ਧਮਕੀਆਂ ਆ ਰਹੀਆਂ, ਕੀ ਸ਼ਬਦਾਵਲੀ ਵਰਤੀ ਜਾ ਰਹੀ ਹੈ ਤੁਹਾਡੇ ਨਾਲ?
ਤੇਰੇ ਵਾਲ ਖਿੱਚ ਦਾਂਗੀ, ਤੇਰੇ ਵਾਲ ਪੁੱਟ ਦਾਂਗੀ। ਮੇਰੇ ਕੋਲ ਰਿਕਾਰਡਿੰਗ ਹੈ।
ਇਹ ਕੌਣ ਆਖ ਰਿਹਾ?
ਉਹਨਾਂ ਦੀ ਭੈਣ ਆਖਰੀ ਹੈ, ਜਿਹੜੇ ਉਹ ਜਿਹੜੇ ਗਾਰਡ, ਹਾਂਜੀ, ਮੁਸ਼ਕਾ ਮੁਸਕਾਨ ਸ਼ਰਮਾ ਜੀ ਦੀ ਭੈਣ, ਹਾਂਜੀ, ਜਿਹਨੇ ਫੋਟੋਆਂ ਪਾਈਆਂ,
ਸੀਨੀਅਰ ਅਧਿਕਾਰੀ ਨਹੀਂ ਨਹੀਂ, ਜਿਹੜੀ ਜਿਹਨੇ ਫੋਟੋਆਂ ਪਾਈਆਂ, ਜਿਹਨੇ ਵੀਡੀਓ ਬਣਾਈ ਹੈ, ਫੋਟੋਆਂ ਖਿੱਚੀਆਂ, ਉਸ ਦੀ ਭੈਣ ਤੁਹਾਨੂੰ ਇਹ ਗੱਲ ਆਖ ਰਹੀ ਹੈ।
ਉਹਦੀ ਭੈਣ ਮੈਨੂੰ ਕਹਿ ਰਹੀ ਤੇਰੇ ਵਾਲ ਖਿੱਚ ਦਾਂਗੀ, ਔਰ ਉਹ ਜ਼ੋਰ-ਜ਼ੋਰ ਦੀ ਬੋਲ ਰਹੀ ਆ, ਇਹ ਸਿੱਖ ਨਹੀਂ ਹੈ ਹਿੰਦੂ ਹੈ, ਸਿੱਖ ਨਹੀਂ ਹੈ ਹਿੰਦੂ ਹੈ, ਤੂੰ ਝੂਠ ਬੋਲਦੀ ਹੈ। ਮੈਂ ਕਿਹਾ ਚਾਹੇ ਸਿੱਖ ਹੈ ਚਾਹੇ ਹਿੰਦੂ ਆ, ਸਿਰ ਦਾ ਤਾਜ ਤੇ ਪੈਰਾਂ 'ਚ ਆ ਗਿਆ ਨਾ। ਮੈਂ ਚਾਹੇ ਉਹ ਸਿੱਖ ਦੇ ਸਿਰ ਤੇ ਸੀ, ਫੇਰ ਇਹ ਕਹਿ ਰਿਹਾ ਤੂੰ ਕਿਉਂ ਬੋਲਦੀ ਪਈ, ਉਹਦੇ ਪਰਨਾ ਬੰਨਿਆ ਹੋਇਆ ਸੀ। ਮੈਂ ਕਿਹਾ ਜਦੋਂ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਆ, ਮੈਂ ਕਿਹਾ ਅਸੀਂ ਸਿਰ ਤੇ ਰੁਮਾਲਾ ਬੰਨ੍ਹ ਕੇ ਜਾਂਦੇ ਆ। ਮੈਂ ਕਿਹਾ ਉਹ ਰੁਮਾਲੇ ਦੀ ਵੀ ਓਨੀ ਅਹਿਮੀਅਤ ਹੈ ਜਿੰਨੀ ਪੱਗ ਦੀ ਹੈ। ਤੇ ਮੈਂ ਕਿਹਾ ਚਾਹੇ ਉਹ ਪਰਨਾ ਸੀ ਚਾਹੇ ਉਹ ਕੁਝ ਵੀ ਸੀ, ਪਰ ਉਹ ਹੈ ਤੇ ਸਿਰ ਦੇ ਉੱਤੇ ਸੀ ਨਾ, ਸਜਾਇਆ ਹੋਇਆ ਸੀ ਨਾ, ਉਹਨਾਂ ਨੇ ਆਪਣਾ ਸਿਰ ਢੱਕਿਆ ਹੋਇਆ ਸੀ। ਤੇ ਉਹ ਤੁਸੀਂ ਪੈਰਾਂ ਦੇ ਵਿੱਚ ਬਹੁਤ ਜ਼ਿਆਦਾ ਉਹਨਾਂ ਨੇ ਇਸ ਗੱਲ ਦੇ ਉੱਤੇ ਟਿੱਪਣੀਆਂ ਕੀਤੀਆਂ, ਤੂੰ ਪਿੱਛੇ ਹੋ ਜਾ, ਤੂੰ ਪਿੱਛੇ ਹੋ ਜਾ, ਕਾਫੀ ਧਮਕੀਆਂ ਵੀ ਆਈਆਂ।
ਮਤਲਬ ਤੁਹਾਨੂੰ ਪਿੱਛੇ ਕਰਨ ਲਈ ਉਹਨਾਂ ਨੇ ਧਰਮ ਦਾ ਮੁੱਦਾ ਬਣਾ ਦਿੱਤਾ ਕਿ ਇਹ ਦਸਤਾਰ ਨਹੀਂ ਸੀਗੀ, ਇਹ ਪਰਨਾ ਸੀਗਾ, ਉਹ ਹਿੰਦੂ ਨਹੀਂ ਸੀਗਾ, ਉਹ ਸਿੱਖ ਸੀਗਾ। ਫਿਰ ਤੁਸੀਂ
ਇਹ ਮੇਰੇ ਕੋਲ ਰਿਕਾਰਡਿੰਗ ਪਈ ਆ ਭਾਜੀ, ਉਹਦੀ ਭੈਣ ਚਿੱਲਾ ਚਿੱਲਾ ਕੇ ਕਹਿ ਰਹੀ ਆ ਉਹ ਹਿੰਦੂ ਨਹੀਂ ਸੀ, ਉਹ ਹਿੰਦੂ ਉਹ ਹਿੰਦੂ ਸੀ, ਉਹ ਹਿੰਦੂ ਸੀ, ਉਹ ਸਿੱਖ ਨਹੀਂ ਸੀ, ਉਹ ਸਿੱਖ ਨਹੀਂ ਸੀ। ਔਰ ਫਿਰ ਮੈਨੂੰ ਪਤਾ ਕਿਆ ਕਹਿੰਦੀ, ਕਦੀ ਤੂੰ ਬੋਲਦੀ ਨਹੀਂ, ਕਿਉਂਕਿ ਮੈਂ ਮੇਰਾ ਸ਼ੁਰੂ ਤੋਂ ਹੀ ਇਹ ਆ ਕਿ ਜਦੋਂ ਮੈਂ ਆਪਣੇ ਗਰੁੱਪ ਦੇ ਵਿੱਚ ਆਪਣੇ ਗਾਰਡਾਂ ਦੇ ਜਾਂ ਮੈਂ ਸਾਡੀਆਂ ਬੱਸਾਂ ਬੰਦ ਹੈ ਉਹਨਾਂ ਦੇ ਮੁੱਦੇ ਉੱਤੇ ਬੋਲਦੀ ਆ ਨਾ, ਮੈਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਬੋਲਦੀ ਆ। ਔਰ ਇਸ ਦੇ ਉੱਤੇ ਮੈਨੂੰ ਬਹੁਤ ਜ਼ਿਆਦਾ ਟੰਚ ਕੱਸੇ ਜਾਂਦੇ ਆ ਕਿ ਤੂੰ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਕਿਉਂ ਬੋਲਦੀ ਆ, ਕਿ ਤੂੰ ਜੈ ਸ਼੍ਰੀ ਰਾਮ ਜਾਂ ਕੁਛ ਇਹ ਕਿਉਂ ਨਹੀਂ ਬੋਲਦੀ, ਤੂੰ ਹਿੰਦੂ ਹੈ। ਮੈਨੂੰ ਇਸ ਗੱਲ ਤੋਂ ਵੀ ਬੜਾ ਧੱਕਾ ਲੱਗਦਾ ਹੈ। ਮੈਂ ਕਿਹਾ ਪਰਮਾਤਮਾ ਤੇ ਇੱਕ ਆ ਸੀ, ਇਹ ਲੋਕਾਂ ਨੇ ਵੰਡਿਆ ਹੋਇਆ। ਜੇ ਮੈਂ ਜੈ ਸ਼੍ਰੀ ਰਾਮ ਬੋਲਦੀ ਹਾਂ ਤਾਂ ਵੀ ਠੀਕ ਹੈ, ਤੇ ਜੇ ਮੈਂ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਬੋਲਦੀ ਤਾਂ ਵੀ ਠੀਕ ਹੈ। ਮੈਨੂੰ ਤੇ ਇਹਨਾਂ ਦੋਨਾਂ ਦੇ ਵਿੱਚੋਂ ਕੋਈ ਫਰਕ ਨਹੀਂ ਲੱਭਦਾ। ਜੇ ਤੁਹਾਨੂੰ ਲੱਭਦਾ ਹੈ ਤੇ ਤੁਸੀਂ ਮੈਨੂੰ ਕਹੀ ਜਾਓ। ਉਹ ਰਿਕਾਰਡਿੰਗ ਹੈ ਮੇਰੇ ਕੋਲ, ਉਹਦੀ ਭੈਣ ਕਹਿ ਰਹੀ ਕਦੀ ਤੂੰ ਸਿੱਖਣੀ ਬਣ ਜਾਂਦੀ ਹੈ, ਕਦੀ ਤੂੰ ਸਰਦਾਰਨੀ ਬਣ ਜਾਂਦੀ ਹੈ।
ਤੁਹਾਨੂੰ ਕਹਿਣਾ ਚਾਹੀਦਾ ਸੀਗਾ ਘੱਟੋ ਘੱਟ ਤੁਸੀਂ ਇਨਸਾਨ ਤਾਂ ਬਣੋ ਪਹਿਲਾਂ। ਮੇਰੇ ਖਿਆਲ ਧਰਮ 'ਚ ਪੱਕੇ ਹੋਣ ਨਾਲੋਂ ਇੱਕ ਇਨਸਾਨ ਬਣ ਜਾਓ। ਅਸੀਂ ਇੰਟਰਵਿਊ ਦੇ ਵਿੱਚ ਤੁਸੀਂ ਰਿਕਾਰਡਿੰਗ ਸੁਣ ਲਿਓ, ਅਸੀਂ ਨਾਲ ਚਲਵਾ ਦਾਂਗੇ। ਭੈਣੇ, ਕੀ ਲੱਗਦਾ ਤੁਸੀਂ ਇੱਕ ਵਾਰ ਵੀ ਨਹੀਂ ਸੋਚਿਆ ਨੌਕਰੀ ਦਾ ਖਤਰਾ ਹੈ, ਕਿ ਤੁਹਾਡੇ ਪਰਿਵਾਰ ਦੇ ਵਿੱਚ ਤੁਹਾਡੇ ਦੋ ਬੱਚੇ ਨੇ, ਪਤੀ ਸਿਰ ਤੇ ਨਹੀਂ ਹੈ, ਕੀ ਮਨ ਦੇ ਵਿੱਚ ਖਿਆਲ ਸੀ?
ਸਭ ਤੋਂ ਪਹਿਲਾਂ ਭਾਜੀ ਮੈਨੂੰ ਨਾ ਪੱਗ ਦਾ ਮਸਲਾ ਲੱਗਾ, ਨੌਕਰੀ ਦਾ ਤੇ ਬਾਅਦ ਦਾ ਮਸਲਾ ਹੈ। ਸਭ ਤੋਂ ਪਹਿਲਾਂ ਪੱਗ ਦਾ ਲੱਗਾ, ਜਿਹੜੇ ਸਾਡਾ ਸਿਰ ਦਾ ਤਾਜ ਹੈ, ਸਭ ਤੋਂ ਪਹਿਲਾਂ ਮੈਨੂੰ ਪੱਗ ਦਾ ਲੱਗਾ। ਜਦੋਂ ਫੋਟੋਆਂ ਦੇਖੀਆਂ ਨਾ, ਬਜ਼ੁਰਗ ਹੈ, ਸਾਡੇ ਵੀ ਫੈਮਿਲੀ 'ਚ ਬਜ਼ੁਰਗ ਹੈ, ਠੀਕ ਹੈ। ਉਹ ਬਜ਼ੁਰਗਾਂ ਦੀਆਂ ਜਦੋਂ ਮੈਂ ਤਸਵੀਰਾਂ ਦੇਖੀਆਂ, ਮੇਰੇ ਤੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਕਿ ਜੇ ਅਸੀਂ ਇਹ ਹੁੰਦਾ ਫਿਰ ਅਸੀਂ ਅੱਖਾਂ ਬੰਦ ਕਰ ਲਾਂਗੇ ਤੇ ਫਿਰ ਜਾਈ ਜਾਓ, ਫਿਰ ਸਾਡੇ ਕੈਂਡਲਾਂ ਲੈ ਕੇ, ਇੱਕ ਔਰਤ ਦੀ ਜਦੋਂ ਇੱਜ਼ਤ ਲੁੱਟ ਜਾਂਦੀ ਫਿਰ ਕੈਂਡਲਾਂ ਲੈ ਕੇ ਨਿਕਲਣ ਦਾ ਕੀ ਫਾਇਦਾ, ਠੀਕ ਹੈ ਨਾ? ਜੇ ਅਸੀਂ ਪਹਿਲਾਂ ਹੀ ਨਾ ਬੋਲਾਂਗੇ,
ਫੇਰ ਫੇਰ ਮੋਮਬੱਤੀਆਂ ਨਾਲ ਚਾਨਣ ਕਰਦੇ ਫਿਰਦੇ ਹੋ, ਪਹਿਲਾਂ ਅੱਖਾਂ ਨਹੀਂ ਖੋਲਦੇ।
ਪਹਿਲਾਂ ਹੀ ਅੱਖਾਂ ਖੋਲ ਲਓ ਤੁਸੀਂ, ਠੀਕ ਹੈ ਨਾ? ਬੜੇ ਉਹਨਾਂ ਨੇ ਰੋਲਾ ਪਾਇਆ, ਦੱਬ ਦੇ ਗੱਲ ਨੂੰ, ਦੱਬ ਦੇ ਗੱਲ ਨੂੰ। ਮੈਂ ਰਾਤ ਸੌਂ ਗਈ, ਸੁੱਤੇ ਨੀਂਦ ਤੇ ਨਹੀਂ ਆਈ। ਮੈਂ ਫਿਰ ਸਵੇਰੇ ਪੰਜ ਵਜੇ ਉੱਠੀ ਔਰ ਬਾਪੂ ਜੀ ਨੂੰ ਲੱਭਣ ਚਲੇ ਗਈ। ਬਾਪੂ ਜੀ ਮੈਨੂੰ ਖੰਡ ਵਾਲੇ ਸਟਾਪ ਤੇ ਲੱਭੇ।
ਕਿਹੜੇ ਹਾਲਾਤਾਂ 'ਚ ਸੀਗੇ ਬਾਪੂ ਜੀ? ਘਰ ਵੀ ਨਹੀਂ ਗਏ, ਰਾਤ ਬਾਹਰ ਸੁੱਤੇ ਆ, ਰੋਟੀ ਦਾ ਵੀ ਨਹੀਂ ਪਤਾ ਕੀ ਸੀਗਾ।
ਇਹ ਮੈਨੂੰ ਅਗਲੇ ਦਿਨ ਜਦੋਂ ਮੈਂ ਸਵੇਰੇ ਗਈ ਆ ਨਾ ਖੰਡ ਵਾਲੇ ਸਟਾਪ, ਉੱਥੇ ਮੈਨੂੰ ਲੱਭੇ ਆ। ਮੈਂ ਇਹ ਮੈਨੂੰ ਵੇਖ ਕੇ ਰੋਣ ਲੱਗ ਪਏ ਆ ਉੱਚੀ ਉੱਚੀ, ਮੈਨੂੰ ਮਾਫ ਕਰ ਦਿਓ ਮੈਨੂੰ। ਮੈਂ ਕਿਹਾ ਬਾਪੂ ਜੀ ਮੈਂ ਤੁਹਾਡੀ ਧੀਆਂ ਵਰਗੀ ਆ। ਫਿਰ ਮੈਂ ਇਹਨਾਂ ਦੀ ਵੀਡੀਓ ਬਣਾ ਕੇ ਵਾਇਰਲ ਕੀਤੀ। ਉਸ ਸਟਾਪ ਤੇ ਵੀ ਮੈਨੂੰ ਇੱਕ ਸਫਾਈ ਕਰਮਚਾਰੀ ਨੇ ਬਹੁਤ ਮੰਦਾ ਭਾਗਾ ਬੋਲਿਆ, ਨਿਕਲ ਇੱਥੋਂ, ਨਿਕਲ ਇੱਥੋਂ, ਨਿਕਲ ਇੱਥੋਂ। ਮੈਂ ਕਿਹਾ ਕਿਉਂ? ਮੈਂ ਵੀ ਇਸ ਸਟਾਪ ਤੇ ਜੌਬ ਕਰਦੀ ਹਾਂ, ਤੂੰ ਛੁੱਟੀ ਤੇ ਆ, ਨਿਕਲ, ਤੂੰ ਸਾਡੇ ਸਟਾਪ ਤੇ ਖਲੋ ਕੇ ਉੱਚੀ ਉੱਚੀ ਬੋਲ ਨਹੀਂ ਸਕਦੀ। ਮੈਂ ਕਿਹਾ ਮੈਂ ਤੇ ਵੀਡੀਓ ਬਣਾ ਰਹੀ ਹਾਂ। ਮੈਂ ਕਿਹਾ ਵੇਖ ਇੱਕ ਪੱਗ ਦੀ ਉਹ ਹੋਈ ਹੈ, ਬੇਅਦਬੀ ਹੋਈ ਹੈ, ਤੇ ਮੈਂ ਕਿਉਂ ਨਾ ਬੋਲਾਂ? ਪਰ ਉੱਥੋਂ ਮੇਰੇ ਕੋਲ ਵੀਡੀਓ ਪਈ ਹੋਈ ਹੈ, ਉਹ ਮੈਨੂੰ ਬਹੁਤ ਗੰਦਾ ਗੰਦਾ ਬੋਲਿਆ, ਬੋਲਿਆ ਤੂੰ ਗਾਲਾਂ ਕੱਢਦੀ ਪਈ। ਮੈਂ ਕਿਹਾ ਮੈਂ ਗਾਲ ਕੋਈ ਨਹੀਂ ਕੱਢੀ। ਉਹਨੇ ਇੱਕ ਕਾਲ ਆਈ ਹੈ, ਪਹਿਲਾਂ ਮੈਨੂੰ ਪਾਣੀ ਪਿਆਇਆ ਹੈ, ਪਹਿਲਾਂ ਮੈਨੂੰ ਉਹਨੇ ਪਾਣੀ ਪਿਆਇਆ, ਚਾਹ ਪੁੱਛੀ ਹੈ, ਪਰ ਜਦੋਂ ਉਹਨੇ ਇੱਕ ਫੋਨ ਆਇਆ ਨਾ, ਉੱਧਰ ਜਾ ਕੇ ਉਹਨੇ ਫੋਨ ਸੁਣਿਆ, ਉਸ ਤੋਂ ਬਾਅਦ ਉਹਨੇ ਮੈਨੂੰ ਮੰਦਭਾਗਾ ਬੋਲਣਾ ਕਿ ਬਹੁਤ ਗੰਦਾ ਵਾਲਾ ਬੋਲਣਾ ਸ਼ੁਰੂ ਕਰਤਾ।
ਅਫਸਰਾਂ ਵੱਲੋਂ ਸ਼ਹਿ ਦਿੱਤੀ ਗਈ ਹੋਣੀ ਨਾ ਕਿ ਇਹਨੂੰ ਕੱਢ ਕੱਢ ਅੰਦਰੋਂ, ਇਹਨੂੰ ਵੀਡੀਓ ਨਾ ਬਣਾਉਣ ਦੇ।
ਅੱਛਾ, ਟੋਕ ਰਿਹਾ, ਸੋਰੀ ਭੈਣੇ, ਤੁਸੀਂ ਬਾਪੂ ਜੀ ਦੇ ਪਰਿਵਾਰ 'ਚ ਮਿਲੇ ਹੋ, ਮੁਹੱਲੇ ਵਾਸੀਆਂ ਨਾਲ ਮਿਲੇ ਹੋ, ਕੀ ਗੱਲਬਾਤ ਹੋਈ ਸੀਗੀ? ਬਾਪੂ ਜੀ ਬਾਰੇ ਪਤਾ ਕੀਤਾ ਕਿਵੇਂ ਦੇ ਸੀਗੇ ਜੀ?
ਜੀ ਬਾਪੂ ਜੀ ਦੀ ਫੈਮਿਲੀ ਬਹੁਤ ਵਧੀਆ ਹੈ, ਇਹਨਾਂ ਦੇ ਪੁੱਤਰ ਔਰ ਇਹਨਾਂ ਦੀ ਨੂੰਹ ਔਰ ਇਹਨਾਂ ਦੀ ਜਿਹੜੇ ਬ੍ਰਦਰ ਹੈ ਵੱਡੇ, ਉਹ ਬਹੁਤ ਵਧੀਆ ਹੈ, ਠੀਕ ਹੈ ਜੀ। ਬਹੁਤ ਹੀ ਜ਼ਿਆਦਾ ਉਹਨਾਂ ਨੇ ਮੈਨੂੰ, ਜਦੋਂ ਮੈਂ ਬਾਪੂ ਜੀ ਨੂੰ ਛੱਡਣ ਗਈ ਹਾਂ, ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਆਦਰ ਸਤਿਕਾਰ ਬਿਠਾਇਆ, ਉਹਨਾਂ ਨੇ ਮੈਨੂੰ ਇੱਕ ਧੀਆਂ ਦੇ ਵਾਂਗੂ ਮੈਨੂੰ ਸਹਾਰਾ ਦਿੱਤਾ। ਕਹਿੰਦੇ ਪੁੱਤ ਤੂੰ ਸਾਡੇ ਇੱਕ ਪਿਤਾ ਦੇ ਲਈ ਲੜਨ ਡਈ ਆ, ਅਸੀਂ ਤੇਰੇ ਨਾਲ ਖਲੋਤੇ ਹਾਂ। ਹੈਲੋ,
ਕੋਈ ਗੱਲ ਨਹੀਂ, ਕਰ ਲੈਂਦੇ ਰਿਕਾਰਡਿੰਗ। ਹੈਲੋ।
ਰਿਕਾਰਡਿੰਗ ਮੈਂ ਨਹੀਂ ਲਾਈ ਹੈਗੀ, ਰਿਕਾਰਡਿੰਗ ਮੇਰੀ ਵੈਸੇ ਲੱਗਦੀ ਹੈ WhatsApp ਤੇ ਉੱਪਰ।
ਉਹ ਕੋਈ ਗੱਲ ਨਹੀਂ ਮੈਮ, ਉਹ ਹੁਣੇ ਲੱਗੀ, ਪਹਿਲਾਂ ਨਹੀਂ ਲੱਗੀ, ਲੱਗ ਵੀ ਗਈ, ਸਾਨੂੰ ਕੋਈ ਟੈਨਸ਼ਨ ਨਹੀਂ ਹੈ।
ਹਾਂ ਹਾਂ, ਤੁਸੀਂ ਜਿਸ ਤਰੀਕੇ ਨਾਲ ਮੇਰੇ ਨਾਲ ਗੱਲ ਕਰਨ ਦੇ ਹੋ ਨਾ, ਮੀਡੀਆ ਤੱਕ ਸੌ ਜਾਣੇ ਆ ਇਹਦੇ ਵਿੱਚ।
ਤੁਸੀਂ ਮੈਨੂੰ ਇਹ ਗੱਲ ਦੱਸੋ ਮੈਮ, ਜਿੱਦਾਂ ਤੁਸੀਂ ਸਭ ਨਾਲ ਗੱਲ ਕਰੋਗੇ ਉੱਦਾਂ ਮੈਂ ਤੁਹਾਡੇ ਨਾਲ ਗੱਲ ਕਰਾਂਗੀ। ਮੈਨੂੰ ਇੱਕ ਗੱਲ ਦਾ ਜਵਾਬ ਚਾਹੀਦਾ, ਮੁਸਕਾਨ ਦੀ ਡਿਊਟੀ ਇੱਥੇ ਬੱਸ ਸਟੈਂਡ 'ਤੇ ਪਈ, ਤੁਹਾਡੀ ਵਿਜੇ ਨਗਰ, ਤੁਸੀਂ ਵੇਖਣ ਆਉਂਦੇ ਉਹਨਾਂ ਨੇ ਪੱਗ ਲਵਾਈ ਕਿ ਨਹੀਂ ਲਵਾਈ?
ਤੇ ਫੋਟੋਆਂ ਤੇ ਉੱਥੇ ਗਰੁੱਪ 'ਚ ਪਈਆਂ ਨਾ, ਫੋਟੋਆਂ ਗਰੁੱਪ 'ਚ ਪਈਆਂ ਨਾ।
ਮੇਰੀ ਸੁਣ ਲੈ ਗੱਲ, ਤੇਰੀ ਵਜ੍ਹਾ ਨਾਲ, ਮੇਰੀ ਸੁਣ ਲੈ ਗੱਲ, ਤੂੰ ਲਵਲੀ, ਤੇਰੀ ਵਜ੍ਹਾ ਨਾਲ ਮੇਰੀ ਭੈਣ ਨੂੰ ਕੁਛ ਹੋਇਆ ਨਾ, ਤੇਰੇ ਘਰ ਆ ਕੇ ਤੇਰੇ ਬੋਦੇ ਨਾ ਘੁਮਾਏ ਨਾ, ਤੇ ਤੂੰ ਵੀ ਯਾਦ ਰੱਖੇਂਗੀ ਕਿ ਮੁਸਕਾਨ ਦੀ ਭੈਣ ਆਈ।
ਮੇਰੀ ਸੁਣ ਲੈ ਗੱਲ। ਅੱਛਾ ਅੱਛਾ
ਤੂੰ ਆਪਣੀ ਵਿਜੇ ਨਗਰ ਦੇ ਸਟਾਕ ਦੇ ਵਿੱਚ ਆ ਕੇ ਤੂੰ ਵੇਖਣਾ ਹੀ ਉੱਥੇ ਕਿ ਇਹਨਾਂ ਨੇ ਪੱਗਾਂ ਲਵਾਈਆਂ ਕਿ ਨਹੀਂ ਲਵਾਈਆਂ ਹੈ।
ਅੱਛਾ, ਹਾਂਜੀ, ਹੋਰ ਬੋਲੋ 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 ਬੋਲੋ। ਹਾਂਜੀ ਹਾਂਜੀ, ਬੋਲੋ।
ਬੋਲੋ, ਤੂੰ ਰਿਕਾਰਡਿੰਗ ਕਰਨੀ ਨਾ ਜਾ।
ਹੂੰ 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 ਬੋਲੋ।
ਪਹਿਲੀ ਗੱਲ ਆ, ਤੁਸੀਂ ਇੰਨੀ ਗੱਲ ਕੀਤੀ, ਮੇਰੀ ਗੱਲ ਸੁਣੋ ਮੈਮ, ਮੈਂ ਤੁਹਾਡੀ ਮੈਡਮ ਮੇਰੀ ਗੱਲ ਸੁਣੋ, ਮੈਂ ਤੁਹਾਡੀਆਂ ਹੁਣੇ ਮੈਂ ਤੁਹਾਡੀਆਂ ਹੁਣੇ ਇਸ ਜਸਟ ਮੈਂ ਤੁਹਾਡੀਆਂ ਹੁਣੇ ਰਿਕਾਰਡਿੰਗਾਂ ਸੁਣੀਆਂ, ਤੁਸੀਂ ਬੋਲਦੇ ਪਏ ਹੋ, ਤੁਸੀਂ ਤੁਸੀਂ ਪੱਗ ਲੱਥਣ ਦੀ ਮੈਮ, ਉਹ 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 ਸਰਦਾਰ ਨਹੀਂ ਸੀ, ਉਹ ਸਰਦਾਰ ਨਹੀਂ ਸੀ ਮੈਡਮ, ਉਹ ਸਰਦਾਰ ਨਹੀਂ ਸੀ, ਉਹ ਸਰਦਾਰ ਨਹੀਂ ਸੀ ਲਵਲੀ, ਲਵਲੀ, ਉਹ ਸਰਦਾਰ ਨਹੀਂ ਸੀ।
ਸ਼ਰਮ ਨਹੀਂ ਆਈ? ਕਿਸੇ ਬਜ਼ੁਰਗ ਦੀ ਪੱਗ ਲੱਥਣ ਦਈ ਸੀ ਤੇ ਸਾਹਮਣੇ ਖਲੋਤੀ ਹੋਈ ਸੀ, ਹੈਂ? ਕਿਸੇ ਬਜ਼ੁਰਗ ਦੀ ਪੱਗ ਲੱਥਣ ਦਈ ਸੀ, ਹੈਂ? ਕਿਸੇ ਬਜ਼ੁਰਗ ਦੀ ਪੱਗ ਲੱਥਣ ਦਈ ਸੀ, ਕਿਸੇ ਬਜ਼ੁਰਗ ਦੀ ਪੱਗ ਲੱਥਣ ਦਈ ਸੀ ਤੇ ਖਲੋਤੀ ਹੋਈ ਸੀ ਉੱਥੇ, ਹੈਂ? ਪੱਗ ਸਾਡੀ ਇੱਜ਼ਤ ਹੈ, ਚਾਹੇ ਸਰਦਾਰ ਹੈ ਚਾਹੇ ਮੋਨਾ ਹੈ। ਮੈਂ ਹੈਲੋ, ਇੱਕ ਮਿੰਟ ਇੱਕ ਮਿੰਟ, ਮੈਂ ਹਿੰਦੂ ਫੈਮਿਲੀ ਨਾਲ ਬਿਲੋਂਗ ਕਰਦੀ ਹਾਂ। ਓ do you understand me? ਮੈਂ ਹਿੰਦੂ ਫੈਮਿਲੀ ਨਾਲ, ਸ਼ਰਮਾ ਫੈਮਿਲੀ ਨਾਲ ਬਿਲੋਂਗ ਕਰਦੀ ਹਾਂ।
ਮੇਰੀ ਸੁਣ ਗੱਲ, ਮੈਂ ਵੀ ਸ਼ਰਮਾ ਫੈਮਿਲੀ ਨਾਲ, ਭਾਰਤ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ, ਲੱਗੀ ਸਮਝ?
ਜਦੋਂ ਸਾਡੇ ਵਿੱਚ ਮੈਂ ਸ਼ਰਮਾ ਫੈਮਿਲੀ ਨਾਲ ਬਿਲੋਂਗ ਕਰਦੀ ਹਾਂ, ਠੀਕ ਹੈ ਨਾ? ਔਰ ਤੁਸੀਂ ਤੁਹਾਡੇ ਗੁਰ ਮੇਰੀ ਸੁਣੋ, ਵਾਟ ਵਾਟ ਮੈਂ ਸ਼ਰਮਾ ਫੈਮਿਲੀ ਨਾਲ ਬਿਲੋਂਗ ਕਰਦੀ ਹਾਂ, ਪੰਡਤ ਹਾਂ ਪੰਡਤ, ਠੀਕ ਹੈ ਨਾ?
ਕਦੀ ਤੂੰ ਕਹਿੰਦੀ ਮੈਂ ਸਰਦਾਰਾਂ ਦੀ ਨੂੰਹ ਤੇ ਕਦੀ ਤੂੰ ਕਹਿੰਦੀ ਮੈਂ ਸ਼ਰਮਾ ਫੈਮਿਲੀ ਤੋਂ ਬਿਲੋਂਗ ਕਰਦੀ ਆ। ਮੈਂ ਵੀ ਸ਼ਰਮਾ ਫੈਮਿਲੀ ਤੋਂ ਬਿਲੋਂਗ ਕਰਦੀ, ਭਾਰਤ ਦੀ ਕੁੜੀ ਆਂ, ਲੱਗੀ ਸਮਝ?
ਔਰ
ਤੈਨੂੰ ਬਹੁਤਾ ਨਹੀਂ ਪਤਾ ਸ਼ਰਮਾ ਫੈਮਿਲੀ ਕੌਣ ਹੁੰਦੀ, ਸਾਨੂੰ ਵੀ ਪਤਾ ਹੈ।
ਤੈਨੂੰ ਵੀ ਬਹੁਤਾ ਨਹੀਂ ਪਤਾ ਤੂੰ ਕੌਣ ਹੈ, ਤੂੰ ਕੌਣ ਹੈ।
ਐਵੇਂ ਉਹ ਤੋਂ ਮੇਰੀ ਗੱਲ ਸੁਣ, ਤੂੰ ਤੂੰ ਗਰੁੱਪ ਵਿੱਚ ਤੂੰ ਗਰੁੱਪ ਵਿੱਚ ਤੂੰ ਗਰੁੱਪ ਵਿੱਚ ਆ ਕੇ ਸਾਨੂੰ ਦੱਸਦੀ ਪਈ ਆ ਕਿ ਲੈ ਤੁਸੀਂ ਗਰੁੱਪ ਵਿੱਚ ਆ ਕੇ ਦੱਸਦੇ ਪਏ ਹੋ।
ਆ ਤੇਰੀ ਆ ਜਿੰਨੇ ਮੁਸਕਾਨ ਨੇ ਪਾਈ ਹੈ, ਜਿੰਨੇ ਮੁਸਕਾਨ ਨੇ ਪਾਈ ਹੈ। ਮੇਰੀ ਸੁਣ ਗੱਲ ਇੱਕ ਕੰਨ ਖੋਲ ਕੇ, ਇਹ ਤੂੰ ਹੁਣ ਮੈਨੂੰ ਗੱਲ ਕੀਤੀ ਹੈ ਨਾ, ਇਹ ਤੂੰ ਮੈਨੂੰ ਹੁਣ ਗੱਲ ਕੀਤੀ ਹੈ, ਫੋਟੋਆਂ ਦੇ ਫੋਟੋਆਂ ਹੀ ਜਵਾਬ ਦੇਣਗੇ।
ਸੁਣਾ
ਕੀ ਕਹਿੰਦੇ? ਮੈਂ ਤੇ ਫਿਰ ਮੁਸਕਾਨ ਦਾ ਸਾਥ ਦੇਣ ਡਈ ਹਾਂ ਖਲੋ ਕੇ। ਉਹਨੇ ਮੈਨੂੰ ਫੋਨ ਕੀਤਾ ਹੈ, ਮੈਂ ਵੀ ਭੇਜਿਆ ਮੀਡੀਆ, ਮੈਂ ਭੇਜਿਆ ਮੀਡੀਆ, ਮੀਡੀਆ ਮੈਂ ਭੇਜਿਆ, ਮੀਡੀਆ ਮੈਂ ਭੇਜਿਆ ਹੈ।
ਸਾਥ ਦਿੱਤਾ ਤੂੰ? ਮੈਡਮ, ਫੋਟੋ ਡਿਲੀਟ ਕਰ ਮੈਡਮ। ਤੂੰ ਮੇਰੀ ਗੱਲ ਸੁਣ, ਤੂੰ ਇੰਨੀ ਗੱਲ ਕਹਿੰਦੀ ਵੀ ਪੱਗ ਲਵਾ ਕੇ ਤੂੰ ਉੱਥੇ ਵੇਖਣਾ ਹੀ ਸੀ।
ਮੀਡੀਆ ਦੇ ਮੈਂ ਮੁਸਕਾਨ ਨੂੰ ਖੁਦ ਕਿਹਾ, ਮੈਂ ਖੁਦ ਆਪਣੇ ਸੀਨੀਅਰ ਨੂੰ ਕਿਹਾ ਜੀ ਫੋਟੋਆਂ ਡਿਲੀਟ ਕਰੋ।
ਤੂੰ ਉੱਥੇ ਤੂੰ ਉੱਥੇ ਵੇਖ, ਤੂੰ ਉੱਥੇ ਮੇਰੀ ਗੱਲ ਸੁਣ ਲਵਲੀ ਮੈਡਮ, ਤੂੰ ਤੂੰ ਹਾਂ ਹਾਂਜੀ ਹਾਂਜੀ।
ਮੈਂ ਸ਼ਰਮਾ ਜੀ ਨੂੰ ਮੈਂ ਫੋਨ ਕੀਤਾ ਹੈ, ਠੀਕ ਹੈ ਨਾ? ਉਹ ਮੈਡਮ ਮੈਡਮ ਪਹਿਲਾਂ ਤੇ ਮੇਰੀ ਗੱਲ ਸੁਣੋ, ਮੇਰੀ ਇੱਕ ਮਿੰਟ ਗੱਲ ਸੁਣੋ, ਮੇਰੀ ਇੱਕ ਮਿੰਟ ਸ਼ਾਂਤ ਹੋ ਕੇ ਮੇਰੇ ਨਾਲ ਗੱਲ। ਮੈਂ ਮੁਸਕਾਨ ਦੇ ਨਾਲ ਖਲੋਤੀ, ਮੈਂ ਪਰਮਜੀਤ ਕੌਰ ਮੈਡਮ ਨੂੰ ਫੋਨ ਕੀਤਾ, ਮੈਂ ਕਿਹਾ ਮੈਡਮ ਮੁਸਕਾਨ ਨੂੰ ਕਹੋ ਘਬਰਾਏ ਨਾ, ਹੀ ਨਾਲ ਖਲੋਤੇ, ਮੈਂ ਦਊਂਗੀ ਉੱਥੇ ਜਾ ਨਾਲ ਮੈਡਮ ਦਾ ਸਾਥ, ਠੀਕ ਹੈ ਨਾ?
ਤੁਸੀਂ ਮੈਡਮ ਜਿਸ ਟਾਈਮ ਤੇ ਗੱਲ ਖਤਮ ਹੋ ਗਈ ਹੈ, ਜਿਸ ਟਾਈਮ ਤੇ ਗੱਲ ਖਤਮ ਹੋ ਗਈ ਹੈ, ਦੋ ਵਜੇ ਤੋਂ ਬਾਅਦ, ਦੋ ਵਜੇ ਤੋਂ ਬਾਅਦ ਜਦੋਂ ਛੁੱਟੀ ਹੋ ਗਈ, ਤੁਸੀਂ ਹਾਲੇ ਤੱਕ ਰਿਕਾਰਡਿੰਗਾਂ ਪਾਉਂਦੇ ਪਏ ਹੋ।
ਪਰ ਮੈਡਮ ਦੀ ਸਿਰਫ ਇਹ ਗਲਤ ਉਹ ਮੈਡਮ ਕੋਈ ਗੱਲ ਨਹੀਂ ਖਤਮ ਹੋਈ, ਤੁਹਾਨੂੰ ਪਤਾ ਗੱਲਾਂ ਕਿੱਥੇ ਪਹੁੰਚੀਆਂ? ਉਹ ਗੱਲਾਂ ਪਹੁੰਚੀਆਂ ਕਿੱਥੇ ਆ?
ਸਾਡੇ ਵਿਆਹ ਹੁੰਦਾ, ਸਾਡੇ ਜਦੋਂ ਜਦੋਂ ਕੋਈ ਬੰਦਾ ਮਰਦਾ, ਇੱਦਾਂ ਹੁੰਦਾ, ਉੱਦਾਂ ਹੁੰਦਾ।
ਮੇਰੀ ਗੱਲ ਸੁਣੋ ਨਾ, ਰਿਕਾਰਡਿੰਗਾਂ ਪਹੁੰਚੀਆਂ ਕਿੱਥੇ ਆ? ਪਹਿਲਾਂ ਦੱਸੋ ਰਿਕਾਰਡਿੰਗਾਂ ਪਹੁੰਚੀਆਂ ਕਿੱਥੇ ਆ? ਰਿਕਾਰਡਿੰਗਾਂ ਪਹੁੰਚੀਆਂ ਇਹ ਜਿਹੜੀਆਂ ਇਹ ਜਿਹੜੀਆਂ ਨਾ ਇਹ ਜਿਹੜੀਆਂ ਫੋਟੋਆਂ ਪਹੁੰਚੀਆਂ ਕਿੱਥੇ ਆ?
ਉਹ ਮੈਮ ਤੁਸੀਂ ਤੁਸੀਂ
ਉਹ ਮੈਂ ਤੇ ਹਰ ਮੁੱਦੇ ਤੇ ਬੋਲਦੀ ਆ, ਹਰ ਮੁੱਦੇ ਤੇ ਮੀਡੀਆ ਦੇ ਅੱਗੇ ਮੁਸਕਾਨ ਨੂੰ ਪੁੱਛੋ, ਹਰ ਮੁੱਦੇ ਤੇ ਖਲੋ ਕੇ ਬੋਲਦੀ ਆ।
ਤੁਸੀਂ
ਇਹ ਮੁੱਦਾ ਕੱਲਾ ਮੁਸਕਾਨ ਦਾ ਨਹੀਂ ਹੈਗਾ।
ਅੱਛਾ।
ਇਸ ਵੀਡੀਓ ਰਾਹੀਂ ਜੇਕਰ ਇਹ ਭੈਣ ਵੀਡੀਓ ਨਾ ਬਣਾ ਕੇ ਜਨਤਕ ਕਰਦੀ ਤਾਂ ਇਹ ਮੁੱਦਾ ਦਬਿਆ ਦਾ ਦਬਿਆ ਰਹਿ ਜਾਂਦਾ। ਤਾਂ ਪਤਾ ਨਹੀਂ ਐਸੇ ਹੋਰ ਕਿੰਨੇ ਮੁੱਦੇ ਸਾਡੀਆਂ ਭੈਣਾਂ ਨਾਲ ਹੁੰਦੇ ਹੋਣਗੇ, ਸਾਡੇ ਬਜ਼ੁਰਗਾਂ ਨਾਲ ਹੁੰਦੇ ਹੋਣਗੇ, ਜਿਹੜੇ ਦਬੇ ਦੇ ਦਬੇ ਰਹਿ ਜਾਂਦੇ ਆ। ਸੋ ਇਸ ਇੰਟਰਵਿਊ ਰਾਹੀਂ ਇਹੀ ਅਪੀਲ ਕਰਦੇ, ਪੰਜਾਬੀਆਂ ਨੂੰ ਇਕੱਠੇ ਹੋਣ ਦੀ ਲੋੜ ਹੈ, ਇਸ ਬਾਪੂ ਨਾਲ, ਇਸ ਭੈਣ ਨਾਲ ਖੜੇ ਹੋਣ ਦੀ ਲੋੜ ਹੈ। ਹਾਲਾਂਕਿ ਸਮਾਜ ਸੇਵਕ ਵੀ ਜਿਹੜੇ ਇੱਥੇ ਸਾਥ ਦੇਣ ਲਈ ਤਿਆਰ ਨੇ, ਪਰ ਇਹੀ ਬੇਨਤੀ ਕਰਾਂਗੇ ਕਿ ਅੱਜ ਜੇਕਰ ਇਕੱਠੇ ਨਾ ਹੋਏ ਤਾਂ ਦੁਬਾਰਾ ਤੁਸੀਂ ਕੈਂਡਲਾਂ ਲੈ ਕੇ ਕਿਸੇ ਨੂੰ ਇਨਸਾਫ ਦਿਵਾਉਣ ਜੋਗੇ ਨਹੀਂ ਹੈਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, Live Punjabi TV ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।